ਇਹਨਾਂ ਨੇ ਇੱਜ਼ਤ ਰੋਲਣ ਦਾ ਯਤਨ ਕੀਤਾ, ਪੱਤ ਰੋਲਣ ਦਾ ਯਤਨ ਕੀਤਾ, ਅਹੁਦੇ ਨਹੀਂ ਖੋਏ, ਇੱਜ਼ਤ ਰੋਲਣ ਦਾ ਯਤਨ ਕੀਤਾ ਭਗੌੜੇ ਦਲ ਨੇ। ਪਰ ਉਸ ਅਕਾਲ ਪੁਰਖ ਨੇ ਇੱਜ਼ਤ ਰੱਖੀ, ਪੱਤ ਰੱਖੀ ਔਰ ਅੱਜ ਤੁਹਾਡੇ ਵਿੱਚ ਅਸੀਂ ਖੜੋਣ ਜੋਗੇ ਹਾਂ। ਔਰ ਸੱਚ ਜਾਣਿਓ, ਜਿਹਦੀ ਪੱਤ ਅਕਾਲ ਪੁਰਖ ਰੱਖਦਾ ਨਾ, ਅਕਾਲ ਪੁਰਖ ਭਗਵਾਨ ਰੱਖਦਾ, ਪ੍ਰਭੂ ਰੱਖਦਾ, ਇਹ ਦੁਨੀਆ ਦੇ ਭਗੌੜੇ ਸ਼ਗੌੜੇ ਉਹਦੀ ਇੱਜ਼ਤ ਨੂੰ ਰੋਲ ਨਹੀਂ ਸਕਦੇ ਆ, ਇੱਜ਼ਤ ਨਹੀਂ ਰੋਲ ਨਹੀਂ ਸਕਦੇ ਆ। shiromani akali dal ਇੱਕੋ ਹੀ ਪਾਰਟੀ ਸੀ ਜਿਹਦੇ ਰਾਜ ਨੂੰ ਪ੍ਰਾਪਤ ਕਰਨ ਦਾ ਮਕਸਦ ਜਿਹੜਾ ਹੈ ਉਹ ਲੋਕ ਹਿੱਤ ਹੁੰਦਾ ਸੀ, ਲੋਕ ਹਿੱਤ। ਲੇਕਿਨ ਅੱਜ ਅੱਜ ਜਿਹੜਾ ਇਹ ਭਗੌੜਾ ਦਲ ਹੈ, ਇਹਦਾ ਰਾਜ ਪ੍ਰਾਪਤ ਕਰਨ ਦਾ ਮਕਸਦ ਜਿਹੜਾ ਹੈ ਕੇਵਲ ਤੇ ਕੇਵਲ ਰੇਤੇ ਚੋਰੀ ਕਰਨੇ, ਬਜਰੀਆਂ ਚੋਰੀ ਕਰਨੀਆਂ, ਪਤਾ ਨਹੀਂ ਕਿੱਥੇ ਕਿੱਥੇ ਬਿਜ਼ਨਸ ਖੜੇ ਕਰਨੇ, ਇਹ ਬਣ ਗਿਆ। ਇਹ ਰਾਜ ਦਾ ਮਕਸਦ ਨਹੀਂ ਹੈ। ਤੇ ਜੇ ਰਾਜ ਲੈ ਕੇ ਉਹੀ ਕੁਝ ਕਰਨਾ ਹੈ, ਫਿਰ ਐਸੇ ਰਾਜ ਦੀ ਕੋਈ ਲੋੜ ਨਹੀਂ ਹੈ। ਮੇਰਾ ਭਗੌੜਿਆਂ ਦਾ ਜਿਹੜਾ ਪ੍ਰਧਾਨ ਹੁਣ ਬਣਿਆ, ਉਹਦੇ ਨਾਲ ਕਿੱਥੋਂ ਫਰਕ ਪਿਆ? ਹੋਲੇ ਮਹੱਲੇ ਦੀ ਅਨੰਦਪੁਰ ਸਾਹਿਬ ਦੀ ਸਟੇਜ ਤੋਂ ਮੈਂ ਇਹੋ ਹੀ ਕਿਹਾ ਸੀ ਕਿ shiromani akali dal ਕਿਰਤੀਆਂ ਤੇ ਮਜ਼ਦੂਰਾਂ ਦੀ ਪਾਰਟੀ ਹੈ, ਸਰਮਾਏਦਾਰਾਂ ਦੀ ਪਾਰਟੀ ਨਹੀਂ। ਕੋਈ ਸਮਾਂ ਹੁੰਦਾ ਸੀ, ਮੈਂ ਵੇਖਿਆ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ ਤੇ ਐਗਜ਼ੈਕਟਿਵ ਦੀਆਂ ਮੀਟਿੰਗਾਂ ਘਾਹ ਦੇ ਉੱਤੇ, ਪਾਰਕ ਦੇ ਵਿੱਚ ਘਾਹ ਦੇ ਉੱਤੇ ਬੈਠ ਕੇ ਕਰਕੇ ਤੁਰ ਜਾਇਆ ਕਰਦੇ ਸੀ, ਚਾਹ ਦਾ ਕੱਪ ਪੀ ਕੇ। ਤੇ ਹੁਣ ਲਗਜ਼ਰੀ ਹੋਟਲਾਂ ਦੇ ਵਿੱਚ, ਫਾਈਵ ਸਟਾਰ ਹੋਟਲਾਂ 'ਚ ਮੀਟਿੰਗਾਂ ਹੁੰਦੀਆਂ, ਫਿਰ ਕਹਿੰਦੇ ਖਰਚੇ ਬਹੁਤ ਹੈ ਜੀ, ਇਕੱਲਾ ਸੁਖਬੀਰ ਸਿੰਘ ਬਾਦਲ ਹੀ ਪੂਰੇ ਕਰ ਸਕਦਾ, ਹੋਰ ਕੋਈ ਕਰ ਹੀ ਨਹੀਂ ਸਕਦਾ। ਇਹ ਕਿਸਾਨਾਂ, ਕਿਰਤੀਆਂ, ਮਜ਼ਦੂਰਾਂ ਦੀ ਪਾਰਟੀ ਹੈ, ਇਹ ਸਧਾਰਨ ਲੋਕਾਂ ਦੀ ਪਾਰਟੀ ਹੈ ਔਰ ਸਧਾਰਨ ਲੋਕਾਂ ਦੀ ਪਾਰਟੀ ਹੀ ਜਿਹੜਾ ਹੈ ਉਹ ਆਪਾਂ ਇਸ ਨੂੰ ਬਣਾਉਣਾ ਹੈ। ਔਰ ਉਹਦੇ ਲਈ ਇਹ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹ ਗਠਿਤ ਕੀਤੀ ਹੈ। ਬਾਈ ਮੰਜੀਆਂ ਸਥਾਪਿਤ ਕੀਤੀਆਂ ਸੀ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ। ਉਹਨਾਂ ਦੇ ਵਿੱਚੋਂ ਇੱਕ ਮੰਜੀ ਸੀ ਬਾਬਾ ਹੰਦਾਲ ਦੇ ਕੋਲ। ਬਾਬੇ ਹੰਦਾਲ ਦਾ ਇੱਕ ਪੁੱਤਰ ਹੋਇਆ ਜਿਹਦਾ ਨਾਂ ਸੀ ਬਿਧੀ ਚੰਦ। ਇੱਕ ਤਾਂ ਬਾਬਾ ਬਿਧੀ ਚੰਦ ਜੀ ਬਹਾਦਰ ਹੋਏ ਆ ਨਾ ਛੇਵੇਂ ਪਾਤਸ਼ਾਹ ਦੇ ਵੇਲੇ, ਉਹ ਤਾਂ ਬੜੇ ਸੂਰਬੀਰ ਸੀ। ਇਹ ਬਿਧੀ ਚੰਦ ਹੋਰ ਸੀ, ਬਾਬੇ ਹੰਦਾਲ ਦਾ ਪੁੱਤਰ ਸੀ। ਜਦੋਂ ਬਾਬਾ ਹੰਦਾਲ ਜੀ ਚਲਾਣਾ ਕਰ ਗਏ ਤੇ ਇਹ ਬਿਧੀ ਚੰਦ ਜਿਹੜਾ ਸੀ ਨਾ, ਇਹ ਆਪਣੇ ਪਿਤਾ ਦੀ ਜਗ੍ਹਾ ਦੇ ਉੱਤੇ ਮੰਜੀਦਾਰ ਬਣਨ ਦੀ ਬਜਾਏ ਗੁਰੂ ਘਰ ਦਾ ਸ਼ਰੀਕ ਬਣ ਗਿਆ, ਆਪਣੇ ਆਪ ਨੂੰ ਗੁਰੂ ਕਹਾਉਣਾ ਸ਼ੁਰੂ ਕਰਤਾ। ਜਦੋਂ ਗੁਰੂ ਕਹਾਉਣਾ ਸ਼ੁਰੂ ਕਰਤਾ ਨਾ, ਤੇ ਜਿਹੜੇ ਲੋਕ ਬਾਬਾ ਹੰਦਾਲ ਨਾਲ ਜੁੜੇ ਸੀ ਉਹਨਾਂ ਦੇ ਵਿੱਚੋਂ ਪੰਜਾਹ ਸੱਠ ਪਰਸੈਂਟ ਲੋਕ ਉਹਨੂੰ ਗੁਰੂ ਕਹਿਣ ਲੱਗ ਪਏ। ਲੇਕਿਨ ਹੋਇਆ ਕਿ ਉਹਦਾ ਆਚਾਰ ਮਾੜਾ ਸੀ, ਵਿਵਹਾਰ ਮਾੜਾ ਸੀ। ਉਹਨੇ ਇੱਕ ਵੇਸਵਾ ਦੇ ਨਾਲ ਸ਼ਾਦੀ ਕਰ ਲਈ। ਜਦੋਂ ਵੇਸਵਾ ਦੇ ਨਾਲ ਸ਼ਾਦੀ ਕਰ ਲਈ ਤੇ ਲੋਕਾਂ ਨੇ ਉਹਨੂੰ ਸਵਾਲ ਕਰਨੇ ਸ਼ੁਰੂ ਕਰਤੇ, ਕਹਿੰਦੇ ਬਾਬਾ ਜੀ ਆਹ ਕੀ, ਤੁਸੀਂ ਵੇਸਵਾ ਨਾਲ ਵਿਆਹ ਕਰਾ ਲਿਆ, ਤੁਸੀਂ ਤਾਂ ਪਹਿਲੋਂ ਸ਼ਾਦੀਸ਼ੁਦਾ, ਪਹਿਲੇ ਵਿਆਹੇ ਹੋਏ ਹੋ, ਤੁਸੀਂ ਤਾਂ ਵੇਸਵਾ ਘਰੇ ਰੱਖ ਲਈ। ਤੇ ਉਹ ਜਿਹੜਾ ਬਿਧੀ ਚੰਦ ਸੀ ਨਾ, ਬਾਬੇ ਹੰਦਾਲ ਦਾ ਪੁੱਤਰ, ਉਹ ਕਹਿੰਦਾ ਗੁਰੂ ਨੂੰ ਅਧਿਕਾਰ ਹੁੰਦਾ, ਚੇਲਿਆਂ ਨੂੰ ਅਧਿਕਾਰ ਨਹੀਂ ਹੁੰਦਾ, ਗੁਰੂ ਕੁਝ ਵੀ ਕਰ ਸਕਦਾ ਹੁੰਦਾ।
ਉਹ ਕਹਿਣ ਲੱਗੇ ਜੀ ਗੁਰੂ ਕੁਝ ਵੀ ਕਰ ਸਕਦਾ। ਕਹਿੰਦਾ ਹਾਂ, ਗੁਰੂ ਨੂੰ ਅਧਿਕਾਰ ਹੁੰਦਾ। ਕਹਿੰਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤਾਂ ਕੀਤਾ ਨਹੀਂ, ਨਾ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ, ਨਾ ਗੁਰੂ ਅਮਰਦਾਸ ਜੀ ਨੇ। ਤੇ ਉਸ ਬਿਧੀ ਚੰਦ ਨੇ ਸਾਡੀਆਂ ਜਿਹੜੀਆਂ ਜਨਮ ਸਾਖੀਆਂ ਸੀ ਉਹਨਾਂ ਨੂੰ ਤਬਦੀਲ ਕਰਤਾ ਸੀ, ਬਦਲ ਦਿੱਤਾ ਸੀ। ਔਰ ਇਸ ਘਟਨਾ ਦਾ ਉਲੇਖ ਮਿਲਦਾ ਹੈ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ। ਸਾਡੀਆਂ ਜਨਮ ਸਾਖੀਆਂ ਦੇ ਵਿੱਚ ਰੱਲੇ ਪਾਤੇ ਸੀ। ਆਪਣੇ ਗਲਤ ਕਰਮ ਨੂੰ ਸਹੀ ਸਾਬਤ ਕਰਨ ਦੇ ਲਈ ਉਹਨੇ ਇਤਿਹਾਸ ਨਾਲ ਖਿਲਵਾੜ ਕੀਤਾ ਸੀ ਸਾਡੇ ਨਾਲ। ਉਵੇਂ ਹੀ ਉਹ ਰਾਜਾ ਕਹਿਣ ਲੱਗਿਆ, ਕਹਿੰਦਾ ਤੈਨੂੰ ਨਿਯਮ ਬਦਲਣਾ ਪਊਗਾ। ਉਹ ਕਹਿੰਦਾ ਮੈਂ ਸਿਧਾਂਤ ਨਹੀਂ ਬਦਲ ਸਕਦਾ, ਕਿਉਂਕਿ ਜੇ ਮੈਂ ਸਿਧਾਂਤ ਬਦਲਤਾ ਨਾ ਤੇ ਅਹੁਦਾ ਰੱਖ ਲਿਆ, ਮੈਂ ਅਹੁਦਾ ਤਾਂ ਮਾਣ ਲੂੰਗਾ ਦੋ ਚਾਰ ਸਾਲ, ਪੰਜ ਸਾਲ, ਦਸ ਸਾਲ, ਪਰ ਮੇਰੀਆਂ ਕੁਲਾਂ ਕਲੰਕਿਤ ਹੋ ਜਾਣਗੀਆਂ। ਮੇਰੇ ਪੋਤਰਿਆਂ ਨੂੰ, ਮੇਰੇ ਪੜਪੋਤਰਿਆਂ ਨੂੰ ਲੋਕ ਕਿਹਾ ਕਰਨਗੇ ਕਿ ਇਹਨਾਂ ਦਾ ਵਡੇਰਾ ਸੀ ਜਿਹਨੇ ਈਸਾਈ ਮਰਿਆਦਾ ਦੇ ਵਿੱਚ ਤਬਦੀਲੀ ਕੀਤੀ ਸੀ, ਦਖਲ ਅੰਦਾਜ਼ੀ ਕੀਤੀ ਸੀ, ਇੱਕ ਰਾਜੇ ਦੇ ਕਹਿਣ ਦੇ ਉੱਤੇ ਕੀਤੀ ਸੀ। ਇਸ ਕਰਕੇ ਰਾਜਾ ਸਾਹਿਬ, ਮੈਂ ਅਹੁਦਾ ਛੱਡ ਸਕਦਾ, ਪਰ ਮੈਂ ਮਰਿਆਦਾ ਦੇ ਵਿੱਚ ਜਾਂ ਸਿਧਾਂਤ ਦੇ ਨਾਲ ਸਮਝੌਤਾ ਨਹੀਂ ਕਰ ਸਕਦਾ। ਰਾਜੇ ਨੇ ਉਹਨੂੰ ਬਰਖਾਸਤ ਕਰਤਾ। ਜਦੋਂ ਰਾਜੇ ਨੇ ਬਰਖਾਸਤ ਕਰਤਾ ਨਾ, ਤੇ ਉਹਦੇ ਕੋਲੇ ਖਾਣ ਵਾਸਤੇ ਕੱਪੜੇ, ਭੋਜਨ ਨਹੀਂ ਸੀ ਔਰ ਪਹਿਨਣ ਵਾਸਤੇ ਕੱਪੜੇ ਨਹੀਂ ਸੀ। ਰਾਜੇ ਨੇ ਉਹਦੇ ਕੱਪੜੇ ਤੱਕ ਲੁਹਾ ਲਏ ਸੀ, ਕਹਿੰਦਾ ਇਹ ਰਾਜ ਦੇ ਕੱਪੜੇ ਆ। ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੱਡੀਆਂ ਖੋਹ ਲੈਂਦੀ ਹੈ ਨਾ ਜਦੋਂ ਜਥੇਦਾਰਾਂ ਨੂੰ ਲਾਹੁੰਦੀ ਹੈ, ਉਹ ਤਾਂ ਗੱਡੀਆਂ ਹੀ ਖੋਹੰਦੀ ਹੈ। ਉਹ ਰਾਜੇ ਨੇ ਕੱਪੜੇ ਲੁਹਾ ਲਏ ਸੀ। ਮੈਨੂੰ ਇਸ ਗੱਲ ਦਾ ਪਤਾ ਸੀ, ਇਸ ਕਰਕੇ ਮੈਂ ਅਹੁਦੇ ਤੋਂ ਬਰਖਾਸਤੀ ਤੋਂ ਡੇਢ ਮਹੀਨਾ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਗੱਡੀਆਂ ਛੱਡਤੀਆਂ ਸੀ। ਮੈਨੂੰ ਪਤਾ ਸੀ ਇਦਾਂ ਕਰਦੇ ਹੁੰਦੇ। ਰਾਜੇ ਨੇ ਉਹਨੂੰ ਬਰਖਾਸਤ ਕਰਤਾ, ਉਹਦੇ ਕੱਪੜੇ ਵੀ ਲੁਹਾ ਲਏ। ਤੇ ਜਦੋਂ ਕੱਪੜੇ ਲੁਹਾ ਲਏ ਨਾ, ਤੇ ਉਹ ਤੁਰਿਆ ਜਾਂਦਾ ਸੀ ਤੇ ਇੱਕ ਦਰਖਤ ਥੱਲੇ ਖੜੋ ਕੇ ਉਹਨੇ ਪ੍ਰਭੂ ਦੇ ਅੱਗੇ ਅਰਦਾਸ ਕੀਤੀ। ਪਤਾ ਕੀ ਲਫ਼ਜ਼ ਕਹਿੰਦਾ ਅਰਦਾਸ ਦੇ ਵਿੱਚ? ਵੈਸੇ ਰਾਜੇ ਦੀ ਚਾਕਰੀ ਬਹੁਤ ਕੀਤੀ ਸੀ ਉਹਨੇ, ਪਰ ਜਦੋਂ ਸਿਧਾਂਤ ਤੇ ਰਾਜੇ ਦੇ ਦਰਮਿਆਨ ਗੱਲ ਆ ਗਈ, ਉਦੋਂ ਉਹ ਸਿਧਾਂਤ ਨਾਲ ਖੜ ਗਿਆ, ਰਾਜੇ ਨੂੰ ਛੱਡ ਗਿਆ। ਵੈਸੇ ਉਹਨੇ ਰਾਜੇ ਦਾ ਬਹੁਤ ਜ਼ਿਆਦਾ ਜਿਹੜਾ ਸੇਵਾ ਕੀਤੀ ਸੀ। ਤੇ ਉਹ ਫਿਰ ਈਸ਼ਵਰ ਨੂੰ ਕਹਿੰਦਾ ਹੈ, ਅਕਾਲ ਪੁਰਖ ਨੂੰ ਕਹਿੰਦਾ ਹੈ, ਕਹਿੰਦਾ ਹੇ ਅਕਾਲ ਪੁਰਖ, ਹੇ ਪ੍ਰਭੂ, ਕਹਿੰਦਾ ਮੈਂ ਰਾਜੇ ਦੀ ਚਾਕਰੀ ਕੀਤੀ ਤੇ ਅੱਜ ਦੇਖੋ, ਕਹਿੰਦੇ ਰਾਜੇ ਨੇ ਮੈਨੂੰ ਨੰਗਾ ਕਰਤਾ, ਮੇਰੇ ਕੋਲੇ ਖਾਣ ਲਈ ਵੀ ਕੁਝ ਨਹੀਂ ਹੈ। ਜਿੰਨੀ ਚਾਕਰੀ ਮੈਂ ਰਾਜੇ ਦੀ ਕੀਤੀ ਹੈ, ਜੇ ਕਿਤੇ ਪੱਚੀ ਪੈਸੇ ਵਿੱਚ ਤੇਰੀ ਚਾਕਰੀ ਕੀਤੀ ਹੁੰਦੀ ਨਾ, ਤੇ ਘੱਟੋ ਘੱਟ ਤੂੰ ਮੈਨੂੰ ਨੰਗਾ ਨਹੀਂ ਸੀ ਕਰਨਾ, ਤੂੰ ਮੈਨੂੰ ਨੰਗਾ ਨਹੀਂ ਸੀ ਕਰਨਾ। ਔਰ ਇਹ ਜਿਹੜੀ ਕਹਾਣੀ ਹੈ ਸਾਡੇ ਲਈ ਬੜੀ ਸਬਕਦਾਇਕ ਹੈ। ਇਹਨਾਂ ਨੇ ਇੱਜ਼ਤ ਰੋਲਣ ਦਾ ਯਤਨ ਕੀਤਾ, ਪੱਤ ਰੋਲਣ ਦਾ ਯਤਨ ਕੀਤਾ, ਅਹੁਦੇ ਨਹੀਂ ਖੋਏ, ਇੱਜ਼ਤ ਰੋਲਣ ਦਾ ਯਤਨ ਕੀਤਾ ਭਗੌੜੇ ਦਲ ਨੇ, ਪਰ ਉਸ ਅਕਾਲ ਪੁਰਖ ਨੇ ਇੱਜ਼ਤ ਰੱਖੀ, ਪੱਤ ਰੱਖੀ, ਔਰ ਅੱਜ ਤੁਹਾਡੇ ਵਿੱਚ ਅਸੀਂ ਖੜੋਣ ਜੋਗੇ ਹਾਂ।
ਇਹ ਉਸ ਅਕਾਲ ਪੁਰਖ ਨੇ ਇੱਜ਼ਤ ਰੱਖੀ ਹੈ, ਪਤ ਰੱਖੀ ਹੈ। ਔਰ ਸੱਚ ਜਾਣਿਓ, ਜਿਹਦੀ ਪਤ ਅਕਾਲ ਪੁਰਖ ਰੱਖਦਾ ਨਾ, ਅਕਾਲ ਪੁਰਖ ਭਗਵਾਨ ਰੱਖਦਾ, ਪ੍ਰਭੂ ਰੱਖਦਾ, ਇਹ ਦੁਨੀਆ ਦੇ ਭਗੌੜੇ ਸ਼ਗੌੜੇ ਉਹਦੀ ਇੱਜ਼ਤ ਨੂੰ ਰੋਲ ਨਹੀਂ ਸਕਦੇ ਆ, ਇੱਜ਼ਤ ਨਹੀਂ ਰੋਲ ਨਹੀਂ ਸਕਦੇ ਆ। ਇਸ ਕਰਕੇ ਸਾਧ ਸੰਗਤ ਜੀ, ਅਸੀਂ ਆਪਣੀਆਂ ਸੰਸਥਾਵਾਂ ਨੂੰ ਮਜ਼ਬੂਤ ਕਰਨਾ ਹੈ। ਆ ਬੈਠੇ ਨੇ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ, ਅਸੀਂ ਪੁਨਰ ਸੁਰਜੀਤੀ ਕਰ ਰਹੇ ਹਾਂ। ਗੁਰਬਾਣੀ ਇੱਕ ਕੁਐਸਚਨ ਪੁੱਟ ਕਰਦੀ ਹੈ। ਦੁਨੀਆ ਦੇ ਵਿੱਚ ਜਿੰਨੇ ਵੀ ਧਰਮ ਹੈ ਜਾਂ ਜਿੰਨੀਆਂ ਵੀ ਵਿਚਾਰਧਾਰਾਵਾਂ ਹੈ, ਚਾਹੇ ਉਹ ਨਾਸਤਕ ਹੀ ਹੈ, ਲੇਕਿਨ ਇੱਕ ਗੱਲ ਦੇ ਉੱਤੇ ਸਾਰੀਆਂ ਸਹਿਮਤ ਹੈ। ਪਤਾ ਉਹ ਕਿਹੜੀ ਗੱਲ ਹੈ? ਉਹ ਗੱਲ ਹੈ ਵੀ ਇਨਸਾਨ ਜਿਹੜਾ ਹੈ ਉਹ ਸਰਵੋਪਰੀ ਹੈ, ਸਰਵੋਤਮ ਹੈ। ਨਾਸਤਕ ਵੀ ਕਹਿੰਦੇ ਕਿ ਮਨੁੱਖ ਜਿਹੜਾ ਹੈ ਉਹ ਸਭ ਜੂਨੀਆਂ ਦਾ ਸਰਦਾਰ ਹੈ। ਔਰ ਬਾਣੀ ਨੇ ਤਾਂ ਕਿਹਾ ਹੀ ਹੈ, ਅਵਰ ਜੋਰ ਅਵਰ ਜੋਨ ਤੇਰੀ ਪਨਹਾਰੀ, ਇਸ ਧਰਤੀ ਮਹਿ ਤੇਰੀ ਸਿਕਦਾਰੀ। ਔਰ ਮਨੁੱਖ ਨੂੰ ਸਰਦਾਰ ਬਣਾਇਆ ਅਕਾਲ ਪੁਰਖ ਨੇ। ਕਿਸ ਲਈ ਬਣਾਇਆ? ਇਹ ਸਵਾਲ ਕਰਦਾ ਧਰਮ, ਇਹ ਸਵਾਲ ਕਰਦੀ ਹੈ ਬਾਣੀ, ਕਿਸ ਲਈ ਬਣਾਇਆ ਸਰਮੌਰ? ਕੀ ਖਾਣ ਵਾਸਤੇ ਬਣਾਇਆ? ਜੇ ਖਾਣ ਵਾਸਤੇ ਸਰਮੌਰ ਬਣਾਇਆ ਫਿਰ ਤਾਂ ਬਾਕੀ ਜੂਨੀਆਂ ਵੀ ਖਾਂਦੀਆਂ, ਕੁੱਤੇ ਬਿੱਲੇ ਵੀ ਖਾਂਦੇ। ਕੀ ਮਨੁੱਖ ਇਸ ਕਰਕੇ ਸਰਮੌਰ ਹੈ ਕਿ ਘਰ ਬਣਾ ਕੇ ਰਹਿੰਦਾ? ਜਿਹਨੂੰ ਅਕਾਲ ਪੁਰਖ ਨੇ ਜਿਹੋ ਜਿਹੀ ਸਮਰੱਥਾ ਦਿੱਤੀ ਹੈ ਉਹ ਉਹਦੇ ਮੁਤਾਬਕ ਘਰ ਬਣਾਉਂਦਾ ਹੈ। ਕੋਈ ਝੁੱਗੀ 'ਚ ਰਹਿੰਦਾ ਹੈ, ਕੋਈ ਕੱਚੇ ਕੋਠੇ 'ਚ ਰਹਿੰਦਾ ਹੈ, ਕੋਈ ਪੱਕੇ ਮਕਾਨ 'ਚ ਰਹਿੰਦਾ ਹੈ, ਕੋਈ ਕੋਠੀ ਪਾ ਲੈਂਦਾ, ਕੋਈ ਬੰਗਲਾ ਪਾ ਲੈਂਦਾ, ਕੋਈ ਮਹਿਲ ਪਾ ਲੈਂਦਾ। ਜਿਹੋ ਜਿਹੀ ਅਕਾਲ ਪੁਰਖ ਨੇ ਜਿਹਨੂੰ ਸਮਰੱਥਾ ਦਿੱਤੀ ਹੈ ਨਾ, ਉਹ ਉਹੋ ਜਿਹਾ ਘਰ ਬਣਾਉਂਦਾ ਹੈ। ਕਿਸੇ ਨੂੰ ਉਹ ਖੁੱਡਾ ਬਣਾਉਣ ਦੀ ਸਮਰੱਥਾ ਦਿੱਤੀ ਹੈ, ਉਹ ਖੁੱਡੇ 'ਚ ਰਹਿੰਦਾ ਹੈ। ਕਿਸੇ ਨੂੰ ਆਲਣਾ ਬਣਾਉਣ ਦੀ ਸਮਰੱਥਾ ਦਿੱਤੀ ਹੈ, ਉਹ ਆਲਣੇ 'ਚ ਰਹਿੰਦਾ ਹੈ। ਕਿਸੇ ਨੂੰ ਘੁਰਨਾ ਬਣਾਉਣ ਦੀ ਸਮਰੱਥਾ ਦਿੱਤੀ ਹੈ, ਉਹ ਘੁਰਨੇ 'ਚ ਰਹਿੰਦਾ ਹੈ। ਸਾਰੇ ਜਾਨਵਰ ਆਪਣੇ ਆਪਣੀ ਸਮਰੱਥਾ ਦੇ ਮੁਤਾਬਕ ਜੋ ਭਗਵਾਨ ਨੇ, ਈਸ਼ਵਰ ਨੇ ਦਿੱਤੀ ਹੈ, ਉਹਦੇ ਮੁਤਾਬਕ ਉਹ ਰਹਿੰਦੇ ਨੇ। ਬਿਜੜਾ ਆਪਣਾ ਵੱਖਰਾ ਆਲਣਾ ਬਣਾਉਂਦਾ ਜਿਹੜਾ ਆਪਾਂ ਖੂਬਸੂਰਤ ਗਿਣਦੇ ਹਾਂ। ਕੀ ਮਨੁੱਖ ਇਸ ਕਰਕੇ ਸਰਮੌਰ ਹੈ ਕਿ ਉਹ ਬੱਚੇ ਜਣਦਾ? ਕਿਹੜੀ ਜੋਨ ਹੈ ਜਿਹੜੀ ਬੱਚੇ ਨਹੀਂ ਜਨਮ ਲੈਂਦੀ, ਬੱਚਿਆਂ ਨੂੰ ਜਨਮ ਨਹੀਂ ਦਿੰਦੀ? ਪਸ਼ੂ, ਪੰਛੀ, ਪੇੜ ਪੌਦੇ, ਕੀੜ ਮਕੌੜੇ ਸਾਰੇ ਜਨਮ ਲੈਂਦੇ ਆ। ਫਿਰ ਸਵਾਲ ਪੈਦਾ ਹੁੰਦਾ ਹੈ ਕਿ ਮਨੁੱਖ ਸਰਮੌਰ ਕਿਹੜੀ ਗੱਲੋਂ? ਘਰ ਬਾਕੀ ਜੂਨੀਆਂ ਵੀ ਬਣਾਉਂਦੀਆਂ, ਖਾਂਦਾ ਖਾਂਦੀਆਂ ਬਾਕੀ ਜੂਨੀਆਂ ਵੀ ਹੈ, ਸਭ ਕੁਝ ਬਾਕੀ ਜੂਨੀਆਂ ਵੀ ਕਰਦੀਆਂ ਜੋ ਇਨਸਾਨ ਕਰਦਾ ਹੈ। ਇਨਸਾਨ ਇਸ ਕਰਕੇ ਜਿਹੜਾ ਸਰਮੌਰ ਹੈ ਕਿਉਂਕਿ ਇਨਸਾਨ ਨੂੰ ਅਕਾਲ ਪੁਰਖ ਨੇ ਸਭ ਤੋਂ ਵੱਧ ਚੇਤਨਤਾ ਦਿੱਤੀ, ਸਭ ਤੋਂ ਵੱਧ ਚੇਤਨਤਾ। ਤੇ ਜੇ ਮਨੁੱਖ ਉਹਦਾ ਉਪਯੋਗ ਨਹੀਂ ਕਰਦਾ ਤੇ ਬਾਣੀ ਦੇ ਵਿੱਚ ਫਿਰ ਉਹਦੇ ਲਈ ਇੱਕ ਪੰਕਤੀ ਲਿਖੀ ਹੈ, ਮਹਾਰਾਜ ਕਹਿੰਦੇ ਕਰਤੂਤ ਪਸ਼ੂ ਕੀ ਮਾਨਸ ਜਾਤ, ਕਿ ਕਰਮ ਪਸ਼ੂਆਂ ਵਾਲੇ ਹੈ, ਜਾਤ ਹੀ ਮਨੁੱਖ ਦੀ ਹੈ, ਜਾਤ ਹੀ ਮਨੁੱਖ ਦੀ ਹੈ। ਇਸੇ ਤਰ੍ਹਾਂ ਹੀ ਜਿਹੜਾ ਰਾਜ ਹੈ ਇਹ ਕਿਸ ਲਈ ਪ੍ਰਾਪਤ ਕਰਨ ਦਾ ਯਤਨ ਕਰਦਾ ਮਨੁੱਖ? ਕੀ ਐਸ਼ ਆਰਾਮ ਕਰਨ ਦੇ ਲਈ?
ਐਸ਼ ਆਰਾਮ ਤਾਂ ਪੈਸੇ ਦੇ ਨਾਲ ਕੀਤੀ ਜਾ ਸਕਦੀ ਹੈ, ਸਰਮਾਏਦਾਰ ਵੀ ਕਰਦੇ ਨੇ, ਜਿਹਦੇ ਕੋਲੇ ਪੈਸਾ ਉਹ ਵੀ ਐਸ਼ ਆਰਾਮ ਦੀ ਜ਼ਿੰਦਗੀ ਜਿਉਂਦੇ ਨੇ। ਰਾਜ ਜਿਹੜਾ ਰਾਜ ਇਹ ਇਸ ਲਈ ਹਾਸਲ ਕਰਨ ਦਾ ਯਤਨ ਕੀਤਾ ਜਾਂਦਾ ਹੈ ਕਿ ਅਸੀਂ ਰਾਜ ਲੈ ਕੇ ਮਨੁੱਖਤਾ ਦਾ ਭਲਾ ਕਰਨਾ, ਖੇਤਰ ਦਾ ਭਲਾ ਕਰਨਾ, ਅਸੀਂ ਸੇਵਾ ਦੇ ਕਾਰਜ ਵਿੱਚ ਉਤਰਨਾ, ਫੇਰ ਤਾਂ ਰਾਜ ਹੈ ਸਾਡੇ ਲਈ ਬਹੁਤ ਉੱਤਮ। ਜਿਵੇਂ ਸੰਖੀਆ ਹੁੰਦਾ ਨਾ, ਸੰਖੀਆ ਜੇ ਕੱਚਾ ਖਾ ਲਈਏ ਤੇ ਮਾਰ ਦਿੰਦਾ, ਪਾਰਾ ਜਿਹੜਾ ਕੱਚਾ ਨਿਗਲ ਲਈਏ ਤੇ ਮਾਰ ਦਿੰਦਾ, ਤੇ ਵੈਦ ਉਸੇ ਸੰਖੀਏ ਨੂੰ, ਉਸੇ ਪਾਰੇ ਨੂੰ ਜਦੋਂ ਮਾਰ ਕੇ ਤੇ ਦਵਾਈ ਬਣਾ ਦਿੰਦੇ ਆ, ਫਿਰ ਉਹ ਇਲਾਜ ਕਰਦੀ ਹੈ। ਬਸ ਇਹ ਸਮਝ ਲਓ ਕਿ ਰਾਜ ਜਿਹੜਾ ਹੈ ਇਹ ਕੱਚੇ ਪਾਰੇ ਦੀ ਤਰ੍ਹਾਂ ਹੈ। ਜਿੰਨੀ ਲੀਡਰਸ਼ਿਪ ਬੈਠੀ ਹੈ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਰਾਜ ਕੱਚੇ ਪਾਰੇ ਦੀ ਤਰ੍ਹਾਂ ਹੈ, ਸੰਖੀਏ ਦੀ ਤਰ੍ਹਾਂ ਹੈ। ਜੇ ਇਹਦਾ ਇਸਤੇਮਾਲ ਮਨੁੱਖਤਾ ਦੀ ਸੇਵਾ ਲਈ ਕੀਤਾ ਜਾਂਦਾ ਹੈ ਤੇ ਇਹ ਰਾਜ ਤਾਰ ਦਿੰਦਾ ਹੈ, ਤੇ ਜੇ ਰਾਜ ਦਾ ਇਸਤੇਮਾਲ ਮਨੁੱਖਤਾ ਦੇ ਘਾਣ ਦੇ ਲਈ ਕੀਤਾ ਜਾਂਦਾ ਹੈ ਤੇ ਇਹ ਰਾਜ ਪੁਸ਼ਤਾਂ ਤੱਕ, ਕੁਲਾਂ ਤੱਕ ਗਾਲ ਦਿੰਦਾ ਹੈ। ਇਹ ਗੱਲ ਚੇਤੇ ਰੱਖਿਓ ਜੀ। ਕੁਲਾਂ ਗਲ ਜਾਂਦੀਆਂ ਨੇ, ਔਰੰਗਜ਼ੇਬ ਦੀਆਂ ਗਲੀਆਂ ਨੇ, ਜਹਾਂਗੀਰ ਦੀਆਂ ਗਲੀਆਂ ਨੇ। ਜਿਹੜਾ ਵੀ ਰਾਜ ਸ਼ਾਹੀ ਪ੍ਰਾਪਤ ਕਰਕੇ ਉਪਦਰਵ ਮਚਾਉਂਦਾ ਹੈ, ਵੰਡੀਆਂ ਪਾਉਂਦਾ ਹੈ, ਕਤਲੋ ਗਾਰਤ ਮਚਾਉਂਦਾ ਹੈ, ਨਫ਼ਰਤ ਫੈਲਾਉਂਦਾ ਹੈ, ਇਨਸਾਨ ਇਨਸਾਨ ਦੇ ਵਿਚਕਾਰ ਪਾੜਾ ਪਾਉਂਦਾ ਹੈ, ਉਹਦਾ ਹਸ਼ਰ ਜਿਹੜਾ ਉਹ ਬਹੁਤ ਬੁਰਾ ਹੁੰਦਾ ਹੈ। ਇੱਕ ਸਮਾਂ ਸੀ ਇੰਗਲੈਂਡ ਨੇ ਦੁਨੀਆ ਤੇ ਰਾਜ ਕੀਤਾ, ਇੱਕ ਸਮਾਂ ਸੀ ਇੰਗਲੈਂਡ ਨੇ ਦੁਨੀਆ ਤੇ ਰਾਜ ਕੀਤਾ ਔਰ ਬੜੇ ਘਟੀਆ ਢੰਗ ਦੇ ਨਾਲ ਕੀਤਾ, ਫੁੱਟ ਪਾ ਕੇ ਰਾਜ ਕੀਤਾ, ਹਿੰਦੂ ਨੂੰ ਮੁਸਲਮਾਨ ਦੇ ਨਾਲ, ਮੁਸਲਮਾਨ ਨੂੰ ਹਿੰਦੂ ਦੇ ਨਾਲ ਲੜਾ ਕੇ ਰਾਜ ਜਿਹੜਾ ਉਹ ਕੀਤਾ। ਔਰ ਅੱਜ ਇੰਗਲੈਂਡ ਦੇ ਵਿੱਚ ਕੀ ਹੈ? ਆਉਣ ਵਾਲੇ ਜਿਸ ਕਿਸਮ ਦਾ ਉੱਥੇ ਡੈਮੋਗ੍ਰਾਫ ਜਿਹੜਾ ਇੰਗਲੈਂਡ ਦਾ ਚੇਂਜ ਹੋ ਰਿਹਾ ਨਾ, ਉਸ ਹਿਸਾਬ ਦੇ ਨਾਲ ਵੀਹ ਸਾਲਾਂ ਪੱਚੀ ਸਾਲਾਂ ਨੂੰ ਦੇਖਿਓ ਕਿ ਉਹਦਾ ਹਸ਼ਰ ਕੀ ਹੋਣਾ। ਤਖਤ ਮਿਟ ਜਾਂਦੇ ਨੇ, ਰਾਜ ਮਿਟ ਜਾਂਦੇ ਨੇ। shiromani akali dal ਇੱਕੋ ਹੀ ਪਾਰਟੀ ਸੀ ਜਿਹਦੇ ਰਾਜ ਨੂੰ ਪ੍ਰਾਪਤ ਕਰਨ ਦਾ ਮਕਸਦ ਜਿਹੜਾ ਹੈ ਉਹ ਲੋਕ ਹਿੱਤ ਹੁੰਦਾ ਸੀ, ਲੋਕ ਹਿੱਤ। ਲੇਕਿਨ ਅੱਜ ਅੱਜ ਜਿਹੜਾ ਇਹ ਭਗੌੜਾ ਦਲ ਹੈ, ਇਹਦਾ ਰਾਜ ਪ੍ਰਾਪਤ ਕਰਨ ਦਾ ਮਕਸਦ ਜਿਹੜਾ ਹੈ ਕੇਵਲ ਤੇ ਕੇਵਲ ਰੇਤੇ ਚੋਰੀ ਕਰਨੇ, ਬਜਰੀਆਂ ਚੋਰੀ ਕਰਨੀਆਂ, ਪਤਾ ਨਹੀਂ ਕਿੱਥੇ ਕਿੱਥੇ ਬਿਜ਼ਨਸ ਖੜੇ ਕਰਨੇ, ਇਹ ਬਣ ਗਿਆ। ਇਹ ਰਾਜ ਦਾ ਮਕਸਦ ਨਹੀਂ ਹੈ। ਤੇ ਜੇ ਰਾਜ ਲੈ ਕੇ ਉਹੀ ਕੁਝ ਕਰਨਾ ਹੈ, ਫਿਰ ਐਸੇ ਰਾਜ ਦੀ ਕੋਈ ਲੋੜ ਨਹੀਂ ਹੈ। ਫਿਰ ਅਸੀਂ ਸੇਵਾਦਾਰੀ ਚੰਗੇ ਹਾਂ। ਰਾਜ ਤਾਂ ਅਸੀਂ ਲੈਣਾ ਤਾਂ ਕਿ ਅਸੀਂ ਆਪਣੀ ਸਟੇਟ, ਸਾਡੀ ਸਟੇਟ ਕਿਹੜੀ ਹੈ? ਪੰਜਾਬ। ਤੇ ਅੱਜ ਪੰਜਾਬ ਦੇ ਹਾਲਾਤ ਕਿਹੋ ਜਿਹੇ ਬਣ ਚੁੱਕੇ ਨੇ, ਇਹ ਦੱਸਣ ਦੀ ਲੋੜ ਨਹੀਂ ਹੈ। ਇੱਥੇ ਬਹੁਤ ਕੰਗਾਲੀ ਛਾ ਗਈ, ਬਹੁਤ ਕੰਗਾਲੀ। ਤੇ ਜੇ ਰਾਜ ਲੈ ਕੇ ਅਸੀਂ ਪੰਜਾਬ ਨੂੰ ਮੌਜੂਦਾ ਸਮੱਸਿਆਵਾਂ ਦੇ ਵਿੱਚੋਂ ਕੱਢਣਾ, ਜੇ ਅਸੀਂ ਰਾਜ ਲੈ ਕੇ ਇੱਥੇ ਭਾਈਚਾਰਕ ਜਿਹੜੀ ਹੈ ਉਹ ਏਕਤਾ ਇਤਫਾਕ ਪੈਦਾ ਕਰਨਾ, ਤੇ ਇਹਦੇ ਲਈ ਯਤਨ ਕਰਨਾ ਚਾਹੀਦਾ, ਨਹੀਂ ਤਾਂ ਖਹਿੜਾ ਛੱਡ ਦੇਣਾ ਚਾਹੀਦਾ। ਇਸ ਕਰਕੇ ਸਾਧ ਸੰਗਤ, ਮੇਰਾ ਭਗੌੜਿਆਂ ਦਾ ਜਿਹੜਾ ਪ੍ਰਧਾਨ ਹੁਣ ਬਣਿਆ, ਉਹਦੇ ਨਾਲ ਕਿੱਥੋਂ ਫਰਕ ਪਿਆ? ਹੋਲੇ ਮਹੱਲੇ ਦੀ ਅਨੰਦਪੁਰ ਸਾਹਿਬ ਦੀ ਸਟੇਜ ਤੋਂ ਮੈਂ ਇਹੋ ਹੀ ਕਿਹਾ ਸੀ ਕਿ shiromani akali dal ਕਿਰਤੀਆਂ ਤੇ ਮਜ਼ਦੂਰਾਂ ਦੀ ਪਾਰਟੀ ਹੈ, ਸਰਮਾਏਦਾਰਾਂ ਦੀ ਪਾਰਟੀ ਨਹੀਂ। ਕੋਈ ਸਮਾਂ ਹੁੰਦਾ ਸੀ, ਮੈਂ ਵੇਖਿਆ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ ਤੇ ਐਗਜ਼ੈਕਟਿਵ ਦੀਆਂ ਮੀਟਿੰਗਾਂ ਘਾਹ ਦੇ ਉੱਤੇ, ਪਾਰਕ ਦੇ ਵਿੱਚ ਘਾਹ ਦੇ ਉੱਤੇ ਬੈਠ ਕੇ ਕਰਕੇ ਤੁਰ ਜਾਇਆ ਕਰਦੇ ਸੀ ਚਾਹ ਦਾ ਕੱਪ ਪੀ ਕੇ। ਤੇ ਹੁਣ ਲਗਜ਼ਰੀ ਹੋਟਲਾਂ ਦੇ ਵਿੱਚ, ਫਾਈਵ ਸਟਾਰ ਹੋਟਲਾਂ 'ਚ ਮੀਟਿੰਗਾਂ ਹੁੰਦੀਆਂ। ਫਿਰ ਕਹਿੰਦੇ ਖਰਚੇ ਬਹੁਤ ਹੈ ਜੀ, ਇਕੱਲਾ ਸੁਖਬੀਰ ਸਿੰਘ ਬਾਦਲ ਹੀ ਪੂਰੇ ਕਰ ਸਕਦਾ, ਹੋਰ ਕੋਈ ਕਰ ਹੀ ਨਹੀਂ ਸਕਦਾ। ਇਹ ਕਿਸਾਨਾਂ, ਕਿਰਤੀਆਂ, ਮਜ਼ਦੂਰਾਂ ਦੀ ਪਾਰਟੀ ਹੈ, ਇਹ ਸਧਾਰਨ ਲੋਕਾਂ ਦੀ ਪਾਰਟੀ ਹੈ ਔਰ ਸਧਾਰਨ ਲੋਕਾਂ ਦੀ ਪਾਰਟੀ ਹੀ ਜਿਹੜਾ ਹੈ ਉਹ ਆਪਾਂ ਇਸ ਨੂੰ ਬਣਾਉਣਾ ਹੈ। ਔਰ ਉਹਦੇ ਲਈ ਇਹ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹ ਗਠਿਤ ਕੀਤੀ ਹੈ ਔਰ ਉਹਦੇ ਲਈ ਆਪਾਂ ਸਾਰਿਆਂ ਨੇ ਪੰਜ ਮੈਂਬਰੀ ਕਮੇਟੀ ਨੂੰ ਸਹਿਯੋਗ ਵੀ ਦੇਣਾ, ਸਾਧ ਸੰਗਤ ਜੀ। ਔਰ ਮੈਂ ਫਿਰ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਅਸੀਂ ਐਸੀ ਪਾਰਟੀ ਸਿਰਜਣ ਦੇ ਵਿੱਚ ਕਾਮਯਾਬ ਹੋਈਏ ਜਿਹੜੀ ਪੰਜਾਬ ਦੇ ਬਾਰੇ ਸੋਚ ਸਕੇ, ਪੰਜਾਬੀਅਤ ਦੇ ਬਾਰੇ ਸੋਚ ਸਕੇ। ਇਹ ਮੈਂ ਸ਼ਬਦ ਕਹਿੰਦਾ ਆਪ ਜੀ ਦਾ ਔਰ ਮੰਚ ਦੇ ਉੱਤੇ ਬਿਰਾਜਮਾਨ ਜਿੰਨੇ ਵੀ ਆਗੂ ਨੇ, ਸਪੈਸ਼ਲ ਤੌਰ ਦੇ ਉੱਤੇ ਮੈਂ ਸਰਦਾਰ ਸੁਰਿੰਦਰ ਸਿੰਘ ਜੀ ਭੁੱਲੇ ਰਾਠਾਂ, ਜਿਨ੍ਹਾਂ ਨੇ ਅਰੇਂਜਮੈਂਟ ਕੀਤਾ ਹੈ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ।